ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਅੱਜ 5,63,000 ਰੁਪਏ ਦੀ ਕਿਸ਼ਤੀ ਆਪਣੇ ਹਲਕੇ ਦੇ ਪਿੰਡ ਆਤੂ ਵਾਲਾ ਦੇ ਲੋਕਾਂ ਨੂੰ ਭੇਂਟ ਕੀਤੀ ਗਈ। ਇਹ ਪਿੰਡ ਸਤਲੁਜ ਨਦੀ ਦੇ ਪਾਣੀ ਦੀ ਮਾਰ ਹੇਠ ਆਇਆ ਸੀ ਅਤੇ ਬੀਤੇ ਦਿਨੀ ਪਿੰਡ ਦੇ ਲੋਕਾਂ ਵੱਲੋਂ ਵਿਧਾਇਕ ਕੋਲ ਕਿਸ਼ਤੀ ਦੀ ਮੰਗ ਰੱਖੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਇਹ ਕਿਸ਼ਤੀ ਖਰੀਦ ਕੇ ਅੱਜ ਪਿੰਡ ਨੂੰ ਮੁਹੱਈਆ ਕਰਵਾਈ ਗਈ। ਕਿਸ਼ਤੀ ਨੂੰ ਪਾਣੀ ਵਿੱਚ ਉਤਾਰਨ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਗਈ। ਗੱਲਬਾਤ ਕਰਦਿਆਂ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਪੂਰੀ ਪੰਜਾਬ ਸਰਕਾਰ ਇਸ ਕੁਦਰਤੀ ਆਫਤ ਦੇ ਸਮੇਂ ਆਪਣੇ ਲੋਕਾਂ ਦੇ ਨਾਲ ਡਟ ਕੇ ਖੜੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਬਹਾਦਰ ਲੋਕ ਇਸ ਆਫਤ ਦਾ ਸਾਹਮਣਾ ਪੂਰੀ ਚੜ੍ਹਦੀ ਕਲਾ ਦੇ ਨਾਲ ਕਰ ਰਹੇ ਨੇ ਅਤੇ ਸਰਕਾਰ ਵੀ ਉਹਨਾਂ ਦੀ ਹਰ ਮਦਦ ਕਰ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹੜ੍ਹਾਂ ਦੇ ਪਾਣੀ ਕਾਰਨ ਲੋਕਾਂ ਦੇ ਹਰੇ ਚਾਰੇ ਦੀ ਫਸਲ ਡੁੱਬ ਗਈ ਹੈ, ਜਿਸ ਲਈ ਪ੍ਰਭਾਵਿਤ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਨਵਰਾਂ ਦੇ ਲਈ ਕੈਟਲ ਫੀਡ ਮੁਹੱਈਆ ਕਰਵਾਈ ਜਾ ਰਹੀ ਹੈ ਅਤੇ ਦੂਜੇ ਪਾਸੇ ਲੋਕਾਂ ਨੂੰ ਰਾਸ਼ਨ ਵੀ ਮੁਹੱਈਆ ਕਰਵਾਇਆ ਜਾ ਰਿਹਾ ਹੈ ਅਤੇ ਮੰਗ ਅਨੁਸਾਰ ਉਹਨਾਂ ਦੇ ਵੱਲੋਂ ਕਿਸ਼ਤੀਆਂ ਦਾ ਵੀ ਬੰਦੋਬਸਤ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਜਲਾਲਾਬਾਦ ਦੇ ਐਸਡੀਐਮ ਕੰਵਰਜੀਤ ਸਿੰਘ ਮਾਨ ਵੀ ਹਾਜ਼ਰ ਸਨ। ਕਿਸ਼ਤੀ ਨੂੰ ਤੁਰੰਤ ਪ੍ਰਭਾਵ ਤੋਂ ਪਿੰਡਾਂ ਦੇ ਲੋਕਾਂ ਦੀ ਸੇਵਾ ਵਿੱਚ ਲਗਾ ਦਿੱਤਾ ਗਿਆ ਅਤੇ ਪਿੰਡਾਂ ਨੂੰ ਨਵੀਂ ਕਿਸ਼ਤੀ ਮਿਲਣ ਤੋਂ ਬਾਅਦ ਲੋਕ ਵੀ ਬਹੁਤ ਖੁਸ਼ ਨਜ਼ਰ ਆਏ।
ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਡੀ ਮੈਡਮ ਬਲਜੀਤ ਕੌਰ ਮੈਡਮ ਦਾ, ਜਿਨ੍ਹਾਂ ਨੇ ਸਾਨੂੰ 3 ਲੱਖ ਰੁਪਈਆ ਪਿਛਲੇ ਹਫਤੇ ਆਈ ਸੀ, ਉਹ ਦੇ ਕੇ ਗਏ ਸੀ ਔਰ 2,60,000 ਰੁਪਏ ਅਸੀਂ ਆਪਦੇ ਕੋਲ ਸਾਰੀ ਟੀਮ ਵੱਲੋਂ ਪਵਾ ਕੇ ਅਸੀਂ ਅੱਜ ਇੱਕ ਬੋਟ ਲੈ ਕੇ ਆਏ ਨਵੀਂ ਔਰ ਆਤੂ ਵਾਲੇ ਇਹ ਬੋਟ ਸਟਾਰਟ ਕਰੀ ਹੈ। ਇਹ ਬੋਟ ਹੁਣ ਪਰਮਾਨੈਂਟ ਇੱਥੇ ਜਲਾਲਾਬਾਦ 'ਚ ਹੀ ਰਹੂਗੀ, ਕਿਸੇ ਕੋਲ ਮੰਗਣ ਦੀ ਲੋੜ ਨਹੀਂ। ਔਰ ਜਿਹੜੇ ਪਿੰਡ ਚਾਹੇ ਢਾਣੀ ਫੂਲਾ ਸਿੰਘ ਹੋਵੇ, ਚਾਹੇ ਢਾਣੀ ਨੱਥਾ ਸਿੰਘ ਵਾਲੀ ਹੋਵੇ, ਔਰ ਚਾਹੇ ਆਤੂ ਵਾਲਾ ਹੋਵੇ, ਚਾਹੇ ਪ੍ਰਭਾਤ ਸਿੰਘ ਵਾਲਾ ਠਾੜ ਹੋਵੇ, ਚਾਹੇ ਇਸ ਤੋਂ ਅਗਲਾ ਸੰਤੋਖ ਸਿੰਘ ਵਾਲਾ ਪਿੰਡ ਹੋਵੇ, ਸੋ ਹਰ ਪਾਸੇ ਬੋਟ ਇਹ ਕੰਮ ਕਰੂਗੀ। ਚਾਹੇ ਕੋਈ ਰਾਸ਼ਨ ਫੀਡ ਹੈ, ਚਾਹੇ ਕਿਸੇ ਦਾ ਰੈਸਕਿਊ ਕਰਨਾ ਹੈ, ਚਾਹੇ ਕੋਈ ਵੀ ਚੀਜ਼ ਹੈ, ਉਹਦੇ ਲਈ ਅਵੇਲੇਬਲ ਪਰਮਾਨੈਂਟ ਇੱਥੇ ਰਹੂਗੀ। ਔਰ ਇਹਨਾਂ ਨੂੰ ਚਲਾਉਣ ਵਾਸਤੇ ਭਾਈ ਸਾਹਿਬ ਆਏ ਹੈ, ਇਹਨਾਂ ਨੇ ਪਰਮਾਨੈਂਟ ਇੱਥੇ ਰਹਿਣਾ ਸਾਡੇ ਕੋਲ। ਉਸ ਤੋਂ ਬਾਅਦ ਦੋ ਬੱਚਿਆਂ ਨੂੰ ਟ੍ਰੇਨਿੰਗ ਦੇ ਦਿਆਂਗੇ, ਟਾਈਮ ਟੂ ਟਾਈਮ ਸ਼ਿਫਟਿੰਗ ਕਰਦੇ ਰਹਿਣਗੇ। ਇਹ ਅੱਜ ਜਲਾਲਾਬਾਦ ਦੀ ਪੂਰੀ ਟੀਮ, ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਔਰ ਇਹ ਮੇਰਾ ਫਰਜ਼ ਵੀ ਬਣਦਾ ਹੈ ਵੀ ਇਸ ਮੁਸੀਬਤ ਸਮੇਂ ਜਦੋਂ ਬੇੜੀਆਂ ਦੀ ਲੋੜ ਪੈਂਦੀ ਹੈ, ਜਦੋਂ ਕਿਸ਼ਤੀਆਂ ਦੀ ਲੋੜ ਪੈਂਦੀ ਹੈ, ਤਾਂ ਉਹਨਾਂ ਨੂੰ ਪਰਮਾਨੈਂਟ ਅਸੀਂ ਇਹ ਦੇ ਕੇ ਜਾ ਰਹੇ ਹਾਂ, ਤਾਂ ਕਿ ਇਸ ਤੋਂ ਬਾਅਦ ਇਹਨਾਂ ਨੂੰ ਕਿਸੇ ਤੋਂ ਮੰਗਣ ਦੀ ਲੋੜ ਨਾ।
ਪਾਣੀ ਦਾ ਪੱਧਰ ਕੋਈ ਘਟਿਆ ਐਮਐਲਏ ਸਾਹਿਬ?
ਪਾਣੀ ਅੱਗੇ ਨਾਲੋਂ 6-7 ਇੰਚ ਘਟਿਆ, ਬਟ ਹਾਲੇ ਉਦਾਂ ਹੀ ਹੈ, ਤੁਹਾਡੇ ਸਾਹਮਣੇ ਕੀ ਹਾਲਾਤ ਹੈ। ਸੋ ਵਾਹਿਗੁਰੂ ਕਿਰਪਾ ਕਰਨ, ਜਲਦੀ ਪਾਣੀ ਕੱਢੇ, ਪਿੱਛੋਂ ਘਟਣਾ ਸਟਾਰਟ ਹੋ ਗਿਆ ਔਰ ਸਤਲੁਜ ਤੋਂ ਹਾਲੇ ਪਾਣੀ ਉਦਾਂ ਹੀ ਹੈ ਸੇਮ, ਕਿਉਂਕਿ ਰਾਵੀ ਦਾ ਤਾਂ ਘਟ ਗਿਆ, ਹੁਣ ਹੋਰ 2-3 ਦਿਨ ਚ ਘਟਣਾ ਸਟਾਰਟ ਹੋ ਜਾਊਗਾ।
ਜਿਸ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਵੀ ਮੌਜੂਦਾ ਵਿਧਾਇਕ ਹੋਣ ਦੇ ਨਾਤੇ ਹਰ ਚੀਜ਼ ਲੋਕਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ, ਉਸ ਤਰੀਕੇ ਦੇ ਨਾਲ ਕਈ ਵੱਖ-ਵੱਖ ਜ਼ਿਲ੍ਹਿਆਂ ਦੇ ਲੋਕ ਨੇ ਜਿਹੜੇ ਆਮ ਲੋਕ ਸੇਵਾ ਲਈ ਪਹੁੰਚੇ ਨੇ, ਕੀ ਲੱਗਦਾ ਹੁਣ ਇਹਨਾਂ ਪਿੰਡਾਂ ਦੇ ਵਿੱਚ ਰਾਸ਼ਨ ਦੀ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਹੀਂ, ਦੇਖੋ, ਇਸ ਸਮੇਂ ਪੰਜਾਬ 'ਚ ਕਮਾਲ ਕਰਤੀ ਲੋਕਾਂ ਨੇ ਸੇਵਾ ਲਈ।
ਕੋਈ ਇਹ ਨਹੀਂ ਕਹਿ ਸਕਦਾ ਵੀ ਸਾਡੇ ਵੱਲੋਂ ਕੋਈ ਸੇਵਾ ਦੀ ਕਮੀ ਰਹੀ ਹੋਵੇ। ਸੋ ਇਹ ਇਨੀਸ਼ੀਏਟਿਵ ਲੈਣਾ ਵੀ ਚਾਹੀਦਾ ਸੀ। ਜਦੋਂ ਪੰਜਾਬ ਸਾਰੀ ਦੁਨੀਆ ਨਾਲ ਖੜਦਾ ਹੈ, ਤਾਂ ਅੱਜ ਕੋਈ ਦਿੱਲੀ ਤੋਂ ਆ ਰਿਹਾ, ਕੋਈ ਹਰਿਆਣਾ ਤੋਂ ਆ ਰਿਹਾ, ਪੰਜਾਬ ਦੇ ਲੋਕ ਤੇ ਇੱਕ ਦੂਜੇ ਦੀ ਸੇਵਾ ਮਦਦ ਕਰ ਹੀ ਰਹੇ ਹੈ। ਇਸ ਸਮੇਂ ਜਿਨ੍ਹਾਂ ਨੇ ਸੇਵਾ ਕਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਹੀ ਕੋਸ਼ਿਸ਼ ਹੁੰਦੀ ਹੈ ਜਦੋਂ ਮੁਸੀਬਤ ਦੇ ਵਿੱਚ ਸਾਡਾ ਦੇਸ਼ ਸਾਰਾ ਇਕੱਠਾ ਹੋ ਕੇ ਕੰਮ ਕਰਦਾ ਹੈ, ਜੋ ਅੱਜ ਪੰਜਾਬ ਦੇ ਨਾਲ ਲੋਕਾਂ ਨੇ ਖੜ੍ਹ ਕੇ ਐਗਜ਼ਾਮਪਲ ਸਰ, ਜਿੱਦਾਂ ਪੰਜਾਬ ਦੇ ਲੋਕ ਕਿਸਾਨ ਸਾਰੇ ਦੇਸ਼ ਦਾ ਪੇਟ ਭਰਦੇ ਹੈ, ਅੱਜ ਮੁਸੀਬਤ 'ਚ ਸਾਰਾ ਦੇਸ਼ ਸਾਡੇ ਨਾਲ ਖੜ੍ਹਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ। ਕੋਈ ਦਿੱਕਤ ਨਹੀਂ ਜੀ। ਸਰਕਾਰ ਦੇ ਵੱਲੋਂ ਹੋਰ ਕੀ ਉਪਰਾਲੇ ਕੀਤੇ ਗਏ ਨੇ ਜਿਸ ਤਰੀਕੇ ਦਾ ਦਿਨ?
ਸਰਕਾਰ ਵੱਲੋਂ ਸਭ ਤੋਂ ਵੱਡੀ ਗੱਲ ਜਿਹੜਾ ਅੱਜ ਤਾਈਂ ਕਦੇ ਨਹੀਂ ਹੋਇਆ, 20,000 ਰੁਪਏ ਮੁਆਵਜ਼ਾ ਕੱਲ੍ਹ ਅਨਾਉਂਸ ਕਰ ਦਿੱਤਾ ਗਿਆ।
ਜੀ।
ਔਰ ਸਰਕਾਰ ਵੱਲੋਂ ਮੇਰਾ ਖੇਤ ਮੇਰਾ ਰੇਤ ਅਸੀਂ ਉਹਦਾ ਨਾਮ ਦੇ ਕੇ ਇੱਕ ਨਵਾਂ ਜਿਹੜਾ ਹੁਣ ਰੇਤ ਜ਼ਮੀਨ ਦੇ ਉੱਪਰ 2-2 ਫੁੱਟ, 3-3 ਫੁੱਟ, 4-4 ਫੁੱਟ ਰੇਤਾ ਚੜ੍ਹ ਗਿਆ, ਉਹ ਹੁਣ ਉਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਗਈ, ਉਹ ਆਦਾ ਰੇਤਾ ਵੇਚ ਸਕਦੇ ਆ, ਆਵਦੇ ਘਰ ਲੈ ਕੇ ਆਉਣ, ਆਦਾ ਵੇਚਣ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਇਸ ਤੋਂ ਬਾਅਦ ਨਾ ਉਹਨਾਂ ਨੂੰ ਕੋਈ ਤੰਗ ਕਰੇਗਾ। ਇਹ ਪਾਲਿਸੀ ਬਣਨੀ ਬੜੀ ਜ਼ਰੂਰੀ ਸੀ। ਸੋ ਇਸ ਸਮੇਂ ਪਾਲਿਸੀ ਬਣਾ ਕੇ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਸੌਖਾ ਕਰਤਾ, ਥੋੜ੍ਹੀ ਜਿਹੀ ਰਾਹਤ ਸੌਖੀ ਕਰਤੀ। ਔਰ ਅੱਜ ਅਸੀਂ ਸਾਡੇ ਮਾਨਯੋਗ ਐਸਡੀਐਮ ਸਾਹਿਬ, ਸਾਡੇ ਬੀਐਸਐਫ ਤੋਂ ਸੰਜੇ ਜੀ ਨੱਥਾਵਾਲ ਚੌਂਕੀ ਦੇ ਇੰਚਾਰਜ ਨੇ, ਸਾਡੇ ਕਮਾਂਡੈਂਟ ਸਾਹਿਬ ਨੇ, ਉਹ ਆਏ ਔਰ ਪੂਰੀ ਸਮੁੱਚੀ ਟੀਮ ਅੱਜ ਇਹ ਆਤੂ ਵਾਲੇ ਦੇ ਲੋਕਾਂ ਨੂੰ ਇਹ ਬੋਟ ਦੇ ਕੇ ਜਾ ਰਹੀ।
ਜੀ, ਮੁਆਵਜ਼ਾ ਕਿੰਨਾ ਜਿਹੜੇ ਕਿਸਾਨਾਂ ਦਾ ਮੁਆਵਜ਼ਾ?
ਮੁਆਵਜ਼ਾ 20,000 ਰੁਪਏ ਏਕੜ ਮੁਆਵਜ਼ਾ ਪੰਜਾਬ ਸਰਕਾਰ ਨੇ ਅਨਾਉਂਸ ਕਰਿਆ। ਅਸੀਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਵੇਖੋ 50,000 ਰੁਪਏ ਘੱਟੋ ਘੱਟ ਉਹਨਾਂ ਨੂੰ ਦੇਣਾ ਚਾਹੀਦਾ ਹੈ, ਤਾਂ ਕਿ ਜਿਨ੍ਹਾਂ ਦੀ ਫਸਲ ਖਰਾਬ ਹੋਈ, ਅੱਜ 1-1 ਲੱਖ ਦਾ ਝੋਨਾ ਉਹਨਾਂ ਦਾ ਖੜ੍ਹਾ ਸੀ ਜਿਹੜਾ ਖਰਾਬ ਹੋ ਗਿਆ, ਉਹ ਖਰਾਬ ਹੋਣ ਤੋਂ ਉਹਨਾਂ ਦਾ ਮੁਆਵਜ਼ਾ ਉਹਨਾਂ ਦਿੱਤਾ ਜਾ ਸਕੇ, ਕਿਉਂਕਿ ਲੋਕਾਂ ਦਾ ਨੁਕਸਾਨ ਹੀ ਬਹੁਤ ਵੱਡਾ, ਅਗਲੀ ਫਸਲ ਤੇ ਵੀ ਇਫੈਕਟ ਪਊਗਾ। ਸੋ ਇਹੀ ਕੋਸ਼ਿਸ਼ ਹੈ। ਅੱਜ ਮੋਦੀ ਸਾਹਿਬ ਆ ਰਹੇ ਹੈ, ਉਹਨਾਂ ਤੋਂ ਉਮੀਦ ਕਰਦੇ ਹਾਂ ਜਿਹੜਾ ਪੰਜਾਬ ਦਾ ਪਿਛਲਾ ਅਲਾਇੰਸ ਬਚਿਆ ਹੈ ਉਹ ਵੀ ਕਿਰਪਾ ਕਰਕੇ ਦੇਣ ਔਰ ਨਵੇਂ ਨੂੰ ਵੀ ਨਵਾਂ ਪੈਕੇਜ ਪੰਜਾਬ ਨੂੰ ਦੇ ਕੇ ਜਾਣ ਜਿਹਦੀ ਅੱਜ ਜ਼ਰੂਰਤ ਹੈ।
ਸਰ, ਜਿਹੜਾ ਮਕਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਨ੍ਹਾਂ ਦੇ ਤਰੇੜਾਂ ਆ ਗਈਆਂ, ਬਾਰਿਸ਼ ਦੇ ਨਾਲ ਵੀ ਬਹੁਤ ਨੁਕਸਾਨ ਹੋਇਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਜਿਹੜੇ ਮਕਾਨਾਂ ਨੂੰ ਤਰੇੜਾਂ ਆ ਗਈਆਂ ਉਹ ਅਸੀਂ ਤਹਿਸੀਲ ਐਸ ਮਾਨਯੋਗ ਐਸਡੀਐਮ ਸਾਹਿਬ ਨੂੰ ਅਸੀਂ ਉਹਨਾਂ ਦੀ ਐਪਲੀਕੇਸ਼ਨਸ ਦੇ ਰਹੇ ਹਾਂ। ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਤੋਂ ਹੋ ਗਏ ਪਟਵਾਰੀ ਉਹਦੀ ਵੈਰੀਫਾਈ ਕਰਦੇ ਆ। ਜਿਨ੍ਹਾਂ ਜਿਨ੍ਹਾਂ ਦੇ ਮਕਾਨਾਂ 'ਚ ਤਰੇੜਾਂ ਆਈਆਂ ਨੇ ਉਹ ਮਕਾਨਾਂ।
ਸਾਡੇ ਸਤਲੁਜ ਕਰੀਕ ਦਾ ਓਵਰਫਲੋ ਹੋਣ ਕਰਕੇ ਤਾਂ ਕਾਫੀ ਪਹਿਲਾਂ ਬਹੁਤ ਸਤਾਲ ਸੀ, ਹੁਣ ਥੋੜ੍ਹਾ ਜਿਹਾ ਸਾਨੂੰ ਰਾਹਤ ਮਿਲੀ ਹੈ। 2-3 ਦਿਨਾਂ ਤੋਂ ਪਾਣੀ ਕਾਫੀ ਡਾਊਨ ਹੋਇਆ। ਤਾਂ ਇਧਰਲੇ ਪਾਸੇ ਤੋਂ ਹੀ ਬੈਕ ਸਾਈਡ ਤੇ ਦੇਖੋ ਤਾਂ ਪਾਕਿਸਤਾਨ ਦੇ ਬਾਰਡਰ ਤੋਂ ਵੀ ਪਾਣੀ ਡਾਇਰੈਕਟ ਫਲੋ ਕੀਤਾ ਹੈ, ਜਿੱਥੇ ਅਸੀਂ ਹੁਣ ਪ੍ਰੈਜ਼ੈਂਟ ਹੈ ਇਹ ਸਤਲੁਜ ਦੀ ਕਰੀਕ ਹੈ। ਤਾਂ ਇਹਦੇ ਨਾਲ ਸਾਡੇ ਆਲਮੋਸਟ 18 ਤੋਂ 19 ਪਿੰਡ ਮੇਜਰਲੀ ਸੈਵਰਲੀ ਇਫੈਕਟਡ ਹੋਏ ਨੇ।
ਸਰ, ਤਾਰਾਂ ਤੋਂ ਪਰਲੇ ਪਾਸੇ ਵੀ ਪਾਣੀ ਹੈਗਾ ਹਨਾ, ਉਹ ਉੱਧਰ ਉਹ ਕਹਿੰਦੇ ਵੀ ਪਾਕਿਸਤਾਨ ਦੀ ਸਾਈਡ ਤੋਂ ਡੰਗਰ ਰੁੜ ਕੇ ਆ ਰਹੇ ਆ, ਡੈੱਡ ਬੋਡੀਜ਼ ਡੰਗਰਾਂ ਵਗੈਰਾ ਦੀਆਂ, ਪਸ਼ੂਆਂ ਦੀਆਂ ਆ ਰਹੀਆਂ।
ਅਜੇ ਤੱਕ ਦੇਖੋ ਪਾਣੀ ਤਾਂ ਦੋਨੋਂ ਸਾਈਡਸ ਤੇ, ਕਿਉਂਕਿ ਮੇਜਰ ਸਤਲੁਜ ਉਧਰ ਵਗਦਾ ਹੈ ਤੇ ਬਾਕੀ ਕਰੀਕ ਸਾਡੇ ਕੋਲੇ ਹੈ, ਪਰ ਇਸ ਤਰ੍ਹਾਂ ਦੀ ਸਾਨੂੰ ਕੋਈ ਫਾਰਮਲ ਇਨਫੋਰਮੇਸ਼ਨ ਕਿਸੇ ਤਰ੍ਹਾਂ ਦੀ ਰੁੜਨ ਦੀ ਜਾਂ ਕੋਈ ਬਾਡੀ ਇਸ ਤਰ੍ਹਾਂ ਰਿਸੀਵ ਨਹੀਂ ਹੋਈ। ਜਿਵੇਂ ਵੀ ਹੁੰਦੀ ਅਸੀਂ ਆਪਦੇ ਕਾਊਂਟਰ ਪਾਰਟਸ ਨਾਲ ਥਰੂ BSF ਰਾਬਤਾ ਕਰਾਂਗੇ।
ਨਹੀਂ, ਡੰਗਰਾਂ ਵਗੈਰਾ ਦੀ ਉਹ ਕਹਿੰਦੇ ਉੱਧਰ ਜਿਹੜੀ ਜ਼ਮੀਨਾਂ ਉਹਨਾਂ 'ਚ ਫਸੀਆਂ ਹੋਈਆਂ ਦਿਖਾਈ ਦਿੰਦੀਆਂ ਦੂਰੋਂ ਹੀ।
ਦੇਖੋ, ਕ੍ਰਾਸ ਬਾਰਡਰਸ ਅਜੇ ਤੱਕ ਸਾਡੇ ਕੋਲ ਇਹੋ ਜਿਹਾ ਇੱਕ ਵੀ ਇਨਸੀਡੈਂਟ ਨਹੀਂ ਹੋਇਆਗਾ। ਜਿਹੜੇ ਸਾਡੇ ਬਾਰਡਰਸ ਦੇ ਲੋਕ ਹੈ, ਅਸੀਂ ਜਿੱਥੇ ਵੀ ਸਾਨੂੰ ਪ੍ਰੋਬਲਮ ਲੱਗੀ ਅਸੀਂ ਰੈਸਕਿਊ ਆਲਰੇਡੀ ਕਰ ਚੁੱਕੇ ਹਾਂ ਉਹਨਾਂ ਨੂੰ।
ਜੀ।
ਪ੍ਰਸ਼ਾਸਨ ਦੀ ਗੱਲ ਕੀਤੀ, ਪ੍ਰਸ਼ਾਸਨ ਦੇ ਵੱਲੋਂ ਕਿਵੇਂ ਦੀ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਦੀ ਜੀ ਮਲਟੀ ਡਾਇਮੈਂਸ਼ਨਲ ਮਦਦ ਕਰ ਰਹੇ ਆ, ਐਮਐਲਏ ਸਾਹਿਬ ਬੈਠੇ ਹੋਏ ਨੇ, ਤਾਂ ਪੰਜਾਬ ਸਰਕਾਰ ਵੱਲੋਂ ਪੂਰੀ ਟੀਮ ਤੌਰ ਤੇ ਐਮਐਲਏ ਸਾਹਿਬ ਨਾਲ ਲੱਗੇ ਹੋਏ ਆ, ਸਾਡੀ ਟੀਮ, ਮਾਨਯੋਗ ਡਿਪਟੀ ਕਮਿਸ਼ਨਰ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਸਾਡੇ ਨਾਲ ਖੜੀ ਹੋਈ ਹੈ। ਤਾਂ ਸਾਡੇ ਮਲਟੀ ਡਾਇਮੈਂਸ਼ਨਲ ਐਕਸਰਸਾਈਜ਼ ਸੀ। ਪਹਿਲਾ ਸਾਡਾ ਸੀ, ਅਸੀਂ ਜਿੱਥੇ ਵੀ ਲੋਕ ਬੈਠੇ ਆ ਉਹਨਾਂ ਨੂੰ ਰਿਲੀਫ ਪਹੁੰਚਾਇਆ ਜੀ, ਜਿਹਦੇ ਵਿੱਚ ਮੇਜਰ ਪਾਰਟ ਸੀ ਸਾਡਾ ਕਿ ਪਸ਼ੂਆਂ ਦਾ ਚਾਰਾ, ਉਹ ਪਹੁੰਚਦੀ ਕੀਤੀ ਜੀ। ਫਿਰ ਰਾਸ਼ਨ ਦੀ ਲੋੜ ਸੀ, ਉਹ ਪਹੁੰਚਦਾ ਕੀਤਾ। ਫਿਰ ਸਾਨੂੰ ਮੈਡੀਕਲ ਫੈਸਿਲਿਟੀਜ਼ ਦੀ ਲੋੜ ਸੀ, ਤਾਂ ਦੋਨੋਂ ਵੈਟਰਨਰੀ ਡਾਕਟਰ ਸਾਡੇ ਐਂਡ ਸਾਡੇ ਮੈਡੀਕਲ ਕੈਂਪ ਲਗਾਤਾਰ ਹੀ ਚੱਲ ਰਹੇ ਪਿੰਡਾਂ ਦੇ ਵਿੱਚ। ਕੁਛ ਕੁ ਪਿੰਡਾਂ ਦੇ ਵਿੱਚੋਂ ਸਾਨੂੰ ਰੈਸਕਿਊ ਦੀਆਂ ਕਾਲ ਆਈਆਂ, ਉਹ ਅਸੀਂ ਰੈਸਕਿਊ ਕਰਕੇ ਜਿਵੇਂ ਚੱਕ ਖੀਵਾ ਜੀ, ਉੱਥੇ ਰਿਲੀਫ ਸੈਂਟਰ ਬਣਾਇਆ ਤਾਂ ਪਬਲਿਕ ਨੂੰ ਉੱਥੇ ਰੱਖਿਆ ਹੋਇਆ। ਤਾਂ ਜੋ ਵੀ ਪਬਲਿਕ ਨੂੰ ਲੋੜ ਪਈ ਕਿਸੇ ਵੀ ਤਰ੍ਹਾਂ ਦੀ, ਅਸੀਂ ਹਰ ਪੋਸੀਬਲ ਜਿਹੜੀ ਮਦਦ ਉਹ ਮੁਹੱਈਆ ਕੀਤੀ ਹੈ। ਸਾਡੇ ਕੋਲੇ 10 ਪੁਆਇੰਟਸ ਤੇ ਪਹਿਲਾਂ ਬੋਟਸ ਚੱਲ ਰਹੀਆਂ ਸੀ ਚੱਪੂ ਵਾਲੀਆਂ, ਤਾਂ ਸਾਡੀ ਇੱਕ ਮੇਜਰ ਰਿਕੁਆਇਰਮੈਂਟ ਸੀ ਕਿਉਂਕਿ ਉਸ ਤੇ ਟ੍ਰੈਫਿਕ ਜ਼ਿਆਦਾ ਹੋ ਜਾਂਦਾ, ਟਾਈਮ ਜ਼ਿਆਦਾ ਲੱਗਦਾ। ਤਾਂ ਅਸੀਂ ਬੇਨਤੀ ਕੀਤੀ ਸੀ, ਉਹਦੇ ਵੱਲੋਂ ਸਾਡੇ ਮਾਣਯੋਗ ਮਿਨਿਸਟਰ ਸਾਹਿਬ ਬਲਜੀਤ ਕੌਰ ਜੀ ਆਏ ਸੀ, ਉਹਨਾਂ ਨੇ ਆਪਦਾ ਹਿੱਸਾ ਪਾਇਆ। ਮਾਣਯੋਗ ਐਮਐਲਏ ਸਾਹਿਬ ਬੈਠੇ, ਇਹਨਾਂ ਦੀਆਂ ਬਦੌਲਤ ਅੱਜ ਅਸੀਂ ਉਹ ਬੋਟ ਲਾਂਚ ਕਰਨ ਲੱਗੇ, ਜਿਹੜੀ ਕਿ ਮੋਟਰ ਬੋਟ ਸਾਨੂੰ ਮਿਲ ਗਈ ਹੈ। ਤਾਂ ਮੈਂ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਐਫਰਟਸ ਕਰਕੇ ਸਾਰਾ ਪੋਸੀਬਲ ਹੋਇਆ। ਤਾਂ ਇਹਦੇ ਨਾਲ ਸਾਨੂੰ ਜੀ ਟਾਈਮ ਦੀ ਕਾਫੀ ਬਚਤ ਹੋ ਜਾਊਗੀ ਤੇ ਜੋ ਅਸੀਂ ਰਾਹਤ ਸਮੱਗਰੀ ਦੂਜੇ ਐਂਡ ਤੇ ਲੈ ਕੇ ਜਾਣੀ ਹੈ, ਉਹਦੇ ਨਾਲ ਕਾਫੀ ਸਾਨੂੰ ਸੌਖਾ ਹੋ ਜਾਊਗਾ। ਇਨ ਦਾ ਐਂਡ ਮੈਂ ਬੀਐਸਐਫ ਦੇ ਕਾਊਂਟਰ ਪਾਰਟ ਬੈਠੇ ਆ, ਤਾਂ ਸਾਡੇ ਨਾਲ ਬੜਾ ਵਧੀਆ ਸਹਿਯੋਗ ਰਿਹਾ, ਇਹਨਾਂ ਨੇ ਸਾਨੂੰ ਬਹੁਤ ਕੋਆਪਰੇਟ ਕੀਤਾ। ਈਵਨ ਕਿ ਜੋ ਇਸ ਸਤਲੁਜ ਕਰੀਕ ਦੇ ਪਾਰ ਪਿੰਡ ਆ ਬੀਐਸਐਫ ਚੌਂਕੀ ਦੇ ਨੇੜੇ, ਉੱਥੇ ਰਿਲੀਫ ਦੇ ਵਿੱਚ ਬੀਐਸਐਫ ਸਾਡੇ ਨਾਲ ਖੜੀ ਹੈ ਜੀ। ਤਾਂ I will give vote of thanks to BSF also. Thank you ਜੀ।
ਯਾਰੋ ਦੀ ਲੋ।
हाँ, चौकियों के चारों तरफ हमारे पानी है, बट इस तरह की जैसे ही अभी बोट है, इस तरह की सुविधाओं से हम लोगों को थोड़ा फ़ायदा होता है आने जाने की, लोगों की कन्वीनियंस। बेसिकली गांव वाले पब्लिक पर ज़्यादा परेशान है। हम लोगों की तो ड्यूटियाँ चल रही हैं, बट लोगों जवानों का हमारा मोरल हाई है, सब सारी स्थिति कंट्रोल में है।
पेट्रोलिंग वगैरह कैसे?
हाँ, सब चल रही है, सब बराबर चल रही है जी, बिल्कुल। Thank you.
ਕੀ ਕਹੋਗੇ, ਤੁਹਾਨੂੰ ਜਿਹੜੀ ਬੋਟ ਮਿਲੀ ਹੈ?
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਗੋਲਡੀ ਕੰਬੋਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਤਕਰੀਬਨ ਜਦੋਂ ਦਾ ਪਾਣੀ ਆਇਆ ਸਾਡੇ ਵਿਚਕਾਰ ਹਰ ਰੋਜ਼, ਕਦੇ ਤਾਂ ਭਾਵੇਂ ਇੱਕ ਦੋ ਦਿਨ ਪੈ ਜਾਣ ਕਿ ਸਾਡੇ ਵਿਚਕਾਰ ਨਾ ਆਣ, ਤੇ ਡੇਲੀ ਦਾ ਸਾਡੇ ਵਿਚਕਾਰ ਹੀ ਰਹਿੰਦੇ ਨੇ। ਤੇ ਪਿੱਛੇ ਜੇ ਸੁਖਬੀਰ ਬਾਦਲ ਜੀ ਆਏ ਸੀਗੇ, ਉਹ ਪਿੰਡ ਪ੍ਰਭਾਤ ਸਿੰਘ ਵਾਲਾ ਉਤਾੜ ਤੋਂ ਟਰੈਕਟਰ ਤੇ ਚੜ੍ਹ ਕੇ ਤੇ ਠਾੜ ਦੇ ਉੱਥੇ ਖੜ ਕੇ ਤੇ ਗੱਲਾਂ ਬਾਤਾਂ ਕਰਕੇ ਤੇ ਵਾਪਸ ਮੁੜ ਗਏ। ਕਹਿੰਦੇ ਕਿ ਇੱਕ ਟਰੱਕ ਫੀਡ ਦਾ ਆ ਰਿਹਾ ਹੈ ਤੇ ਤੁਸੀਂ ਲਵਾ ਲਿਆ ਜੇ। ਉਹ ਅਸੀਂ ਤਾਂ ਇੱਧਰ ਦਰਿਆ ਬਣੇ ਵੇਖੀਏ ਤਾਂ ਪਤਾ ਨਹੀਂ ਕਿਹੜੇ ਵੇਲੇ ਟਰੱਕ ਫੀਡ ਦਾ ਆਵੇਗਾ। ਤੇ ਉਧਰੋਂ ਆਪਣੇ ਰਮਿੰਦਰ ਆਵਲਾ ਜੀ ਉਹ ਆਏ ਸੀ, ਉਹ ਵੀ ਗੱਲਾਂ ਦਾ ਕੜਾਹ ਕਰਕੇ ਤੇ ਦੁਬਾਰਾ ਉਹਨਾਂ ਨੇ ਸਾਡੇ ਵੱਲ ਇੱਧਰ ਵੇਖਿਆ ਵੀ ਨਹੀਂ ਕਿ ਉਹਨਾਂ ਦੇ ਕੀ ਹਾਲਾਤ ਨੇ। ਤੁਸੀਂ ਆਪ ਹੀ ਦੇਖ ਰਹੇ ਹੋ ਕਿ ਪਾਣੀ ਦਾ ਜਿਹੜਾ ਵਹਾਅ ਹੈ ਬਹੁਤ ਜ਼ਿਆਦਾ ਤੇਜ਼ ਹੈ, ਪਾਣੀ ਵੀ ਵੱਧ ਚੁੱਕਾ ਹੈ ਔਰ ਕੱਲ ਪਾਣੀ ਥੋੜ੍ਹਾ ਜਿਹਾ ਘਟਿਆ ਸੀ, ਅੱਜ ਫਿਰ ਵੱਧ ਗਿਆ ਹੈ। ਬਾਈ ਜੀ ਕੱਲ ਵੀ ਆਏ ਸੀ ਸਾਡੇ ਕੋਲ, ਅੱਜ ਫਿਰ ਆ ਗਏ। ਅਸੀਂ ਤੇ ਇਹਨਾਂ ਨੂੰ ਤਕਰੀਬਨ ਹੀ ਪਜਾਮੇ ਵਿੱਚ ਤੇ ਟੀ-ਸ਼ਰਟ ਵਿੱਚ ਵੇਖੀਦਾ, ਅੱਜ ਪਹਿਲੀ ਵਾਰ ਵੇਖਿਆ ਹੈ ਕਿ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਹੈ।
ਨਹੀਂ ਤਾਂ ਸਾਡੇ ਵਿਚਕਾਰ ਹੀ ਪਾਣੀ ਦੇ ਵਿੱਚ ਹੀ, ਬਾਰਿਸ਼ਾਂ ਦੇ ਵਿੱਚ ਹੀ ਸਾਡੇ ਵਿਚਕਾਰ ਹੀ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਅੱਜ ਸਾਨੂੰ ਜਿਹੜੀ ਇਹ ਬੇੜੀ ਹੈ ਇੰਜਣ ਵਾਲੀ ਦੇ ਕੇ ਚੱਲੇ ਨੇ। ਪਹਿਲੇ ਵੀ ਸਾਨੂੰ ਰਾਸ਼ਨ, ਤਰਪਾਲਾਂ, ਹੋਰ ਬਹੁਤ ਕੁਝ ਦੇ ਕੇ ਗਏ ਨੇ ਔਰ ਸਾਡੇ ਡਾਕਟਰਾਂ ਦੀ ਟੀਮਾਂ ਸਾਡੇ ਤੱਕ ਪਹੁੰਚਾਉਂਦੇ ਰਹੇ ਨੇ। ਔਰ ਸਭ ਤੋਂ ਵੱਡੀ ਜਿਹੜੀ ਸਾਡੀ ਮੰਗ ਪੁਲ ਦੀ ਏ, ਉਹ ਵੀ ਸਾਨੂੰ ਉਹਨਾਂ ਨੇ ਭਰੋਸਾ ਦਿਵਾਇਆ ਕਿ ਤੁਹਾਡੀ ਜਿਹੜੀ ਪੁਲ ਏ, ਪਾਣੀ ਉਤਰਨ ਤੋਂ ਬਾਅਦ ਮਨਜ਼ੂਰ ਕਰਵਾ ਕੇ ਤੁਹਾਡੀ ਪੁਲ ਜਿਹੜੀ ਏ ਉਹ ਵੀ ਤੁਹਾਨੂੰ ਬਣਾ ਕੇ ਦੇਵਾਂਗੇ। ਔਰ ਸਾਨੂੰ ਸਭ ਤੋਂ ਜ਼ਿਆਦਾ ਉਮੀਦ ਹੈ ਐਮਐਲਏ ਗੋਲਡੀ ਕੰਬੋਜ ਤੇ, ਔਰ ਬਾਕੀ ਜਿੰਨੇ ਵੀ ਆਉਂਦੇ ਨੇ ਗੱਲਾਂ ਦਾ ਕੜਾਹ ਕਰਕੇ ਚਲੇ ਜਾਂਦੇ ਨੇ, ਉਹਨਾਂ ਦਾ ਸਾਨੂੰ ਕਿਸੇ ਤੇ ਵਿਸ਼ਵਾਸ।
ਭਾਈ, ਇੱਥੇ ਬਹੁਤ ਤਗੜੇ ਤਗੜੇ ਸੇਠ ਆਏ ਆ, ਪਰ ਸਾਨੂੰ ਅੱਜ ਤੱਕ ਕਿਸੇ ਨੇ ਕਿਸ਼ਤੀ ਨਹੀਂ ਲਿਆ ਕੇ ਦਿੱਤੀ। ਸਾਡੇ ਬਾਈ ਜਗਦੀਪ ਕੰਬੋਜ ਗੋਲਡੀ ਜੀ ਨੇ ਸਾਨੂੰ ਤੁਰੰਤ ਹੀ ਸਾਡੇ ਇੱਕ ਕਹਿਣ ਤੇ ਸਾਨੂੰ ਕਿਸ਼ਤੀ ਲਿਆ ਕੇ ਦਿੱਤੀ। 24 ਘੰਟੇ ਸਾਡੇ ਨਾਲ ਹਾਜ਼ਰ ਰਹਿੰਦੇ ਆ।
ਜੀ।
6 ਲੱਖ ਦੀ ਕਿਸ਼ਤੀ ਲਿਆ ਕੇ ਦਿੱਤੀ ਆ, ਵੱਡੇ ਇੰਜਣ ਵਾਲੀ।
ਪਹਿਲਾਂ ਚ
ਜੀ।
ਤੇ ਅਸੀਂ ਪਹਿਲੇ ਚੱਪੂਆਂ ਨਾਲ ਸਾਡੇ ਜਿਹੜੇ ਬਜ਼ੁਰਗਾਂ ਨੂੰ, ਸਾਡੀ ਮਾਤਾਵਾਂ ਨੂੰ ਸਾਨੂੰ ਬਹੁਤ ਮੁਸ਼ਕਲ ਹੁੰਦੀ ਸੀ ਰਾਤ ਨੂੰ ਜਾਣ ਲੱਗਿਆ। ਜੇ ਕੋਈ ਬਿਮਾਰ ਹੋ ਜਾਂਦਾ ਸੀ, ਸਾਨੂੰ ਬਹੁਤ ਇੱਥੋਂ ਘੱਟੋ ਘੱਟ ਅੱਧਾ ਘੰਟਾ ਲੱਗ ਜਾਂਦਾ ਸੀ ਜਾਣ ਲੱਗਿਆ।
ਔਖਾ ਹੋ ਜਾਂਦਾ ਸੀ ਹੈਂ।
ਇੱਥੇ ਪਹਿਲਾਂ ਬਹੁਤ ਵੱਡੇ ਵੱਡੇ ਲੀਡਰ ਰਹੇ, ਕਦੇ ਉਹ ਥੋੜੀ ਉਹਨਾਂ ਨੇ ਸਾਰ
ਸਾਡੇ ਉਹਨਾਂ ਆ ਕੇ ਸਾਰ ਹੀ ਨਹੀਂ ਲਈ ਬਾਈ ਜੀ। ਸਾਡੇ ਤੁਰੰਤ 24 ਘੰਟੇ ਸਾਡੇ ਵਿੱਚ ਰਹਿੰਦੇ ਆ, ਸਾਨੂੰ ਕਾਲ ਹਰ ਟਾਈਮ ਕਾਲ ਕਰਕੇ ਪੁੱਛਦੇ ਆ ਵੀ ਹਾਂਜੀ, ਕਿਸੇ ਚੀਜ਼ ਦੀ ਕੋਈ ਦਿੱਕਤ ਆ ਰਹੀ ਜਾਂ ਕਿਸੇ ਚੀਜ਼ ਦੀ ਮੁਸੀਬਤ ਹੈ, ਕੋਈ ਦੱਸੋ ਸਾਨੂੰ।
ਜੀ।
ਤੇ 24 ਘੰਟੇ ਸਾਡੇ ਨਾਲ ਮਤਲਬ ਕਿ ਰੋਜ਼ ਡੇਲੀ ਗੇੜਾ ਲਾਉਂਦੇ ਆ।
ਜੀ।
ਤੇ ਇੱਥੇ ਬੜੇ ਤਗੜੇ ਤਗੜੇ ਸੇਠ ਆਏ ਆ, ਉਹਨਾਂ ਸਾਨੂੰ ਕੁਝ ਨਹੀਂ ਦਿੱਤਾ ਸਾਨੂੰ।
ਘੁਬਾਇਆ ਸਾਹਿਬ ਪਹੁੰਚਿਆ ਕਿ ਨਹੀਂ? ਮੌਜੂਦਾ ਐਮਪੀ ਨੇ, ਤੁਸੀਂ ਵੋਟਾਂ ਪਾ ਕੇ ਜਿਤਾਇਆ।
ਬਸ ਉਹ ਪਿੱਛੇ ਆ ਕੇ ਵੋਟਾਂ ਤਾਂ ਪਾਈਆਂ ਉਹਨੂੰ, ਪਰ ਪਿੱਛੇ ਹੀ ਆ ਕੇ ਗੇੜਾ ਲਾ ਕੇ ਬਸ ਮੁੜ ਗਿਆ।
ਕਹਿੰਦੇ ਨੇ ਬਾਰਡਰ ਵਾਲੇ ਤੁੱਲ ਜਾਂਦੇ ਨੇ ਘੁਬਾਏ ਪਿੱਛੇ, ਤੇ ਹੁਣ ਘੁਬਾਇਆ ਸਾਹਿਬ।
ਬਸ ਤੁਰਲੇ ਆ, ਪਰ ਨਹੀਂ, ਗਲਤੀ ਬਹੁਤ ਤਗੜੀ ਕਰ ਦਿੱਤੀ ਅਸੀਂ।
ਅੱਛਾ।
ਹਾਂਜੀ, ਪਰ ਅਸੀਂ ਤਾਂ ਬਾਈ ਦੇ ਨਾਲ ਖੜੇ ਆਂ, ਤਹਿ ਦਿਲੋਂ ਤਾਂ ਧੰਨਵਾਦ ਕਰਦੇ ਹਾਂ ਅਸੀਂ ਬਾਈ ਜੀ ਦਾ। ਤੇ ਅਸੀਂ ਨਾਲ ਵਿੱਚ।
ਕਿਹੜੀ ਜਗ੍ਹਾ ਇਹ?
ਹਾਂਜੀ, ਇਹ ਪਿੰਡ ਆਤੂ ਵਾਲਾ ਜੀ।
ਕਿਹੜੀ ਜਗ੍ਹਾ ਇਹ?
ਇਹ ਇਕੱਲੀ ਬੇੜੀ ਆਈ ਜਾਂ ਹੋਰ ਵੀ ਖਾਣ ਖੂਣ ਨੂੰ ਜਾਂ ਰਾਸ਼ਨ ਪਾਣੀ ਮਿਲਦਾ ਰਿਹਾ?
ਹਾਂਜੀ, ਬਹੁਤ ਬਾਈ ਜੀ ਰਾਸ਼ਨ ਰੋਸ਼ਨ ਸਾਡੇ ਤੇ ਕਮੀ ਨਹੀਂ ਛੱਡੀ ਜਾਂਦੇ ਬਾਈ ਜੀ ਨੇ।
ਅੱਛਾ, ਠੀਕ ਹੈ।
ਹਾਂਜੀ, ਗੁਰਮੀਤ ਸਿੰਘ ਮੇਰਾ ਜੀ।
ਕੀ ਨਾਂ ਹੈ ਤੁਹਾਡਾ? ਠੀਕ।
ਆ ਜੀ ਬੇੜੀ ਲਿਆਂਦੀ ਸੀ ਗੋਲਡੀ ਕੰਬੋਜ ਨੇ,
ਅੱਛਾ, ਅੱਜ
ਅੱਛਾ।
ਤੇ ਅੱਜ ਬੇੜੀ ਆ ਗਈ ਏ।
ਹਾਂ,
ਅੱਛਾ।
ਨਵੀਂ ਲਿਆ ਤੇ ਦਿੱਤੀ ਸੀ 6 ਲੱਖ ਦੀ, ਤੇ ਬਹੁਤ ਇਹਦਾ ਧੰਨਵਾਦ ਕਰਨੇ ਆ।
ਅੱਛਾ। ਜੀ।
ਪਹਿਲਾਂ ਚੱਪੂ ਵਾਲੀ ਬੇੜੀ ਸੀ ਇੱਥੇ।
ਪਹਿਲਾਂ ਜੀ ਚੱਪੂ ਵਾਲੀ ਬੋੜੀ ਇਹ, ਹੁਣ ਤਾਂ ਆ ਗਈ ਬੇੜੀ, ਇਹਨੇ ਵਧੀਆ ਲੈ ਦਿੱਤੀ ਇੰਜਣ ਵਾਲੀ।
ਅੱਛਾ, ਹੁਣ ਤਾਂ ਫਿਰ ਇੰਜਣ ਵਾਲੀ ਆ ਗਈ ਆ।
ਹਾਂ, ਇੰਜਣ ਵਾਲੀ ਬੇੜੀ ਆ ਗਈ। ਹਾਂ, ਤੂੰ ਕਰ ਕੋਈ ਗੱਲ ਹੁਣ।
ਜੀ, ਨਹੀਂ ਨਹੀਂ, ਇਹ ਦੱਸੋ ਵੀ ਐਮਐਲਏ ਅੱਜ ਹੀ ਆਇਆ ਬੇੜੀ ਲੈ ਕੇ, ਪਹਿਲਾਂ ਵੀ ਆਉਂਦਾ ਹੈ?
ਐਮਐਲ ਨਿੱਤ ਆਂਦਾ ਜੀ, ਡੇਲੀ ਆਂਦਾ ਹੈ।
ਨਹੀਂ ਜੀ, ਡੇਲੀ ਆਉਂਦਾ।
ਹਾਂ,
ਅੱਛਾ,
ਇਹ ਪੂਰਾ ਸਾਨੂੰ ਤੋਲ ਕੇ ਸਮਾਨ ਦਿੱਤੀ ਜਾਂਦਾ।
ਬੱਲੇ ਬੱਲੇ, ਔਖੀ ਘੜੀ ਜ਼ਰੂਰ ਹੈ, ਸਾਰ ਲੈ ਰਹੇ ਨੇ।
ਬੱਲੇ ਬੱਲੇ ਹੋਈ ਖੜੀ ਹੈ। ਔਖੀ, ਹਾਂ, ਸਾਰ ਲੈ ਰਹੇ ਨੇ।
ਬਹੁਤ ਜ਼ਿਆਦਾ।
ਉਹ ਦਿੱਕਤ ਕੱਲੀ ਬੇੜੀ ਦੀ ਸੀ ਇੱਥੇ।
ਪਹਿਲੇ ਬਹੁਤ ਪਾਰਟੀਆਂ ਆਈਆਂ, ਪਿੱਛੇ ਹੀ ਆ ਕੇ,
ਦਿੱਕਤ ਬੇੜੀਆਂ ਤਾਂ ਬੜੀਆਂ ਬੇੜੀ ਵੀ ਦੇ ਦਿੱਤੀਆਂ ਨਾ।
ਪਹਿਲੇ ਬਹੁਤ ਪਾਰਟੀਆਂ ਆਈਆਂ, ਪਿੱਛੇ ਆ ਕੇ ਮੁੜ ਜਾਂਦੀਆਂ।
ਅੱਛਾ।
ਬਾਈ ਜੀ ਸਾਡੇ, ਅਸੀਂ ਉਹਨਾਂ ਨੂੰ ਕੱਲ੍ਹ।